ਹਾਂਜੀ, ਵਧੀਆ ਸਫਾਈ ਕਰਨੀ ਹੈ, ਇੱਕ ਨੰਬਰ। ਜਿੱਥੇ ਖੱਡੇ ਆ ਨਾ, ਆ ਜਿਹੜੇ ਇਹਨਾਂ 'ਚ ਮਿੱਟੀ ਭਰ ਦਿਓ। ਆ ਬਰਾਬਰ ਕਰਕੇ ਨਾ ਆਲੇ ਦੁਆਲੇ ਮਿੱਟੀ ਭਰ ਦੇਣੀ ਹੈ ਖੱਡਿਆਂ 'ਚੋਂ, ਤੇ ਕਿੱਕਰੀਆਂ ਸਾਰੀਆਂ ਵੱਢ ਦਿਓ। ਪਹਿਲਾਂ ਉੱਤੋਂ ਵੱਢ ਕੇ ਨਾ ਫਿਰ ਇਹਨੂੰ ਜੇ ਜੜੋਂ ਪੱਟਿਆ ਗਿਆ ਨਾ, ਜੜੋਂ ਪੱਟ ਦਿਓ। ਕੰਮ ਪੂਰਾ ਸਫਾਈ ਨਾ ਕਰਨਾ। ਹਾਂ, ਵਧੀਆ ਪੱਟ ਦੋ ਗਈ। ਸਤਿ ਸ੍ਰੀ ਅਕਾਲ ਜੀ। ਨਾਲੀ ਦੇ ਕੰਮ ਸ਼ੁਰੂ ਹੋ ਗਿਆ ਨਰੇਗਾ ਦਾ, ਤੇ ਸਫਾਇਆ ਸਾਫ ਸਫਾਈ ਕਰਾਉਂਦੇ ਆ, ਕਿਉਂਕਿ ਹਰ ਸਾਲ ਜਿਵੇਂ ਨਾਲੀ ਆਉਂਦੀ ਹੈ ਤੇ ਪਾਣੀ ਉਹ ਜਦੋਂ ਵੱਧ ਜਾਂਦਾ ਤਾਂ ਉਦੋਂ ਸਾਫ ਸਫਾਈ ਨਹੀਂ ਹੁੰਦੀ, ਖੁੱਡਾਂ ਦਾ ਨਹੀਂ ਪਤਾ ਲੱਗਦਾ। ਇਸ ਕਰਕੇ ਸਾਫ ਸਫਾਈ ਕਰਾ ਰਹੇ ਆ ਪਿੰਡ ਵਾਲੇ। ਅੱਜ ਤੋਂ ਕੰਮ ਸਟਾਰਟ ਹੈ ਨਰੇਗਾ ਦਾ, ਤੇ ਅੱਜ ਪਹਿਲੋਂ ਇਸ ਸਾਈਡ ਬੰਦ ਕਰਾਵਾਂਗੇ, ਫਿਰ ਪਰਲੀ ਸੋਬਰੀਆਂ ਵਾਲੀ ਸਾਈਡ ਕਰਾਵਾਂਗੇ, ਤੇ ਪੂਰਾ ਆਪਾਂ ਵਧੀਆ ਕਰਾਂਗੇ। ਜਈ ਸਾਹਿਬ ਦੇ ਉੱਤੋਂ ਆਰਡਰ ਨੇ, ਬੇਲਦਾਰ ਵੀ ਗੇੜਾ ਮਾਰਦੇ ਰਹਿਣਗੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।